ਸਰ, ਮੈਂ ਵਿਨੋਦ ਸ਼ਰਮਾ, ਜਨਹਿਤ ਸਮਿਤੀ ਤੋਂ। ਮੇਰੇ ਨਾਲ ਸਾਡੇ ਰਣਜੀਤ ਜੀ, ਇੰਸਪੈਕਟਰ ਰਿਟਾਇਰ ਹੋਏ ਆ, ਕਿਰਪਾਲ ਮਾਨ ਜੀ, ਜੋਸ਼ੀ ਜੀ, ਅਬਦੁਲ ਭਾਈ ਨੈਸ਼ਨਲ ਨਰਸਰੀ ਤੋਂ, ਬਲਜਿੰਦਰ ਸ਼ਰਮਾ ਦੈਨਿਕ ਜਾਗਰਣ ਤੋਂ, ਸਾਡੇ ਐਚ.ਐਨ. ਮੈਸਨਪੁਰ ਐਡਵੋਕੇਟ ਸ਼੍ਰੀ ਵੀ.ਐਸ. ਆਹਲੂਵਾਲੀਆ ਜੀ, ਜਿਹੜੇ ਸਾਡੇ ਪ੍ਰਿੰਸੀਪਲ ਰਿਟਾਇਰ ਹੋਏ ਆ। ਅਸੀਂ ਅੱਜ ਇੱਥੇ ਤਕਰੀਬਨ 50 ਫਲਦਾਰ ਤੇ ਵਧੀਆ ਜਿਹੜੇ ਬੂਟੇ ਹਵਾਦਾਰ ਦਿੰਦੇ ਹਾਂ, ਆਕਸੀਜਨ ਦਿੰਦੇ ਹਾਂ, ਜਿਹਦੇ 'ਚ ਪਿੱਪਲ ਹੈ, ਤਰਵੇਣੀ ਹੈ, ਜਾਮਨ ਹੈ, ਬਿੱਲ ਹੈ, ਆਂਵਲਾ ਹੈ, ਅਸੀਂ ਗੁਲਮੋਹਰ ਹੈ, ਚਕਰਸੀਆ ਹੈ, 50 ਬੂਟੇ ਤਿੰਨਾਂ ਪਾਰਕਾਂ 'ਚ। ਸਭ ਤੋਂ ਪਹਿਲੇ ਅਸੀਂ ਪਾਰਕ ਲਿਆ ਸੀ, ਨਾਲ ਹੀ ਆਂਵਲੇ ਵਾਲਾ ਪਾਰਕ 'ਚ ਲਾਇਆ, ਨਾਲ ਇੱਕ ਤੀਸਰਾ ਵਿਜੀਲੈਂਸ ਦੇ ਨਾਲ ਹੈ। ਇੱਥੇ 50 ਬੂਟੇ ਅਸੀਂ ਪਰਮਾਨੈਂਟ ਲਾਏ ਆ। 200 ਬੂਟਾ ਅੱਜ ਗੁਲਦੋਦੀ ਦਾ ਅਸੀਂ ਚਿਲਡਰਨ ਪਾਰਕ 'ਚ ਲਾਇਆ। ਟੋਟਲ 250 ਬੂਟਾ ਲਾਇਆ ਇਹਦੇ ਵਿੱਚ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ, ਅਸੀਂ ਲਗਾਤਾਰ ਇਹ ਮੁਹਿੰਮ ਚਲਾ ਰਹੇ ਹਾਂ ਬੂਟੇ ਲਗਾਉਣ ਦੀ, ਉਹਨੂੰ ਮੇਨਟੇਨ ਵੀ ਕਰਦੇ ਹਾਂ। ਤਕਰੀਬਨ ਸਾਡੇ 800 ਤੋਂ ਉੱਪਰ ਬੂਟੇ ਲੱਗ ਗਏ ਆ। ਕੱਲ੍ਹ ਅਸੀਂ 200 ਬੂਟਾ ਪੁਲਿਸ ਲਾਈਨ ਦੇ ਵਿੱਚ ਲਗਾਉਣ ਜਾ ਰਹੇ ਹਾਂ। ਮੈਂ ਲੋਕਾਂ ਨੂੰ ਰਿਕੁਐਸਟ ਕਰੂੰਗਾ, ਸਾਡੇ ਨਾਲ ਤੁਸੀਂ ਜੁੜੋ, ਸਾਡੇ ਮੈਂਬਰ ਬਣੋ। ਸਾਨੂੰ ਜਿਹੜਾ ਅਮਾਊਂਟ ਦਿੰਦੇ ਆ, ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਾਡੇ ਆਲਰੇਡੀ ਪੰਜ ਐਂਬੂਲੈਂਸ ਚੱਲ ਰਹੀਆਂ, ਕ੍ਰੀਮੇਸ਼ਨ ਵੈਨ ਚੱਲ ਰਹੀ ਹੈ, ਅੱਠ ਸਿਲਾਈ ਸੈਂਟਰ ਚੱਲ ਰਹੇ ਆ, ਬਿਊਟੀ ਪਾਰਲਰ ਚੱਲ ਰਿਹਾ, ਕੰਪਿਊਟਰ ਸੈਂਟਰ ਚੱਲ ਰਹੇ ਆ। ਲੜਕੀਆਂ ਦੀ ਅਸੀਂ ਫੀਸ ਦੇ ਰਹੇ ਹਾਂ, ਬੱਚਿਆਂ ਦੀ ਫੀਸ ਦੇ ਰਹੇ ਹਾਂ, ਕਿਸੇ ਲੜਕੀ ਦੀ ਮੈਰਿਜ ਦੀ ਹੈਲਪ ਕਰ ਰਹੇ ਹਾਂ। ਹਰ ਮਹੀਨੇ ਅਸੀਂ 20-25 ਨੂੰ ਰਾਸ਼ਨ ਦੇ ਰਹੇ ਹਾਂ ਤੇ ਲਗਾਤਾਰ ਅਸੀਂ ਓਲਡ ਏਜ 15 ਬੰਦਿਆਂ ਨੂੰ ਪੈਨਸ਼ਨ ਵੀ ਦੇ ਰਹੇ ਹਾਂ। ਤੇ ਮੈਂ ਇਹ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਨਾਲ ਜੁੜੋ। ਸਾਡੇ ਬੜੇ ਬੜੇ ਵਧੀਆ ਪ੍ਰੋਜੈਕਟ ਹੈ। ਸਾਡੀ ਇੱਛਾ ਵੀ ਲੋਕਾਂ ਦੀ ਸੇਵਾ ਕਰ ਸਕੀਏ, ਦਿਲੋਂ ਸੇਵਾ ਕਰ ਰਹੇ ਹਾਂ। ਸਾਡੀ ਸੁਸਾਇਟੀ ਹੁਣ ਤੱਕ 7 ਕਰੋੜ ਰੁਪਇਆ ਇਹਨਾਂ ਕੰਮਾਂ ਵਾਸਤੇ ਲਾ ਚੁੱਕੀ ਹੈ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂ, ਜਿੰਨੇ ਸਾਡੇ ਕੋਲ ਫੰਡ ਹੋਣਗੇ, ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਾਂਗੇ। ਅਸੀਂ ਬਾਰਾਦਰੀ ਤਕਰੀਬਨ ਅਸੀਂ ਨੌ ਪਾਰਕ ਪਟਿਆਲੇ ਦੇ ਜਿਹਨਾਂ ਨੂੰ ਮੇਨਟੇਨ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਨੌ ਪਾਰਕਾਂ ਦੀ ਮੇਨਟੇਨੈਂਸ ਦਾ ਕਿੰਨਾ ਖਰਚਾ ਹੋਣਾ। ਅਸੀਂ ਲਗਾਤਾਰ ਕਰ ਰਹੇ ਹਾਂ। ਅਸੀਂ ਮਾਲੀ ਵੀ ਰੱਖੇ ਹੋਏ ਹਾਂ, ਸਵੀਪਰ ਵੀ ਰੱਖੇ ਹੋਏ ਹਾਂ, ਡਰਾਈਵਰ ਵੀ ਰੱਖੇ ਹੋਏ ਹਾਂ, ਟੀਚਰ ਵੀ ਰੱਖੇ ਹੋਏ ਹਾਂ। ਲਗਾਤਾਰ ਅਸੀਂ 90 ਤੋਂ ਸਾਡੀ ਸੰਸਥਾ 87 ਸਥਾਪਿਤ ਹੋਈ ਸੀ, 35-40 ਸਾਲਾਂ ਤੋਂ ਅਸੀਂ ਸੁਸਾਇਟੀ ਨਾਲ ਕੰਮ ਕਰ ਰਹੇ ਹਾਂ। ਮੈਂ ਸਾਡੇ ਜਿਹੜੇ ਓਮ ਪ੍ਰਕਾਸ਼ ਕੋਸ਼ੀ ਜੀ ਸੀ, ਸਾਡੇ ਫਾਊਂਡਰ ਮੈਂਬਰ, ਉਹਨਾਂ ਦੀ ਛਤਰ ਛਾਇਆ ਦੇ ਅੰਦਰ ਕੰਮ ਕਰ ਰਹੇ ਹਾਂ। ਸਾਡੇ ਬੀ.ਐਸ. ਸੈਣੀ ਜੀ ਸੀ, ਉਹਨਾਂ ਦੀ ਛਤਰ ਛਾਇਆ ਕੰਮ ਕਰ ਰਹੇ ਹਾਂ। ਮੈਨੂੰ ਉਮੀਦ ਹੈ ਅਸੀਂ ਇਸ ਤਰ੍ਹਾਂ ਹੀ ਕੰਮ ਕਰਦੇ ਰਹਾਂਗੇ, ਲੋਕਾਂ ਦੀ ਸੇਵਾ ਕਰਦੇ ਰਹਾਂਗੇ। ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਤੁਸੀਂ ਜ਼ਰੂਰ ਜੁੜੋ, ਚਾਹੇ ਅਮਾਊਂਟ ਡੋਨੇਟ ਕਰੋ, ਸਾਡੇ ਮੈਂਬਰ।